ਕਿਸਾਨ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਮਨਜੀਤ ਰਾਏ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਅਸੀਂ ਦਿੱਲੀ ਵੱਲ ਕੂਚ ਕਰਾਂਗੇ, ਪਰ 3 ਮਾਰਚ ਨੂੰ ਸ਼ੁਭਕਰਨ ਦੇ ਪਿੰਡ ਬੱਲੋਂ ਦੇ ਵਿੱਚ ਭੋਗ ਤੋਂ ਬਾਅਦ ਅਨਾਉਂਸ ਕੀਤਾ ਜਾਵੇਗਾ। ਤੇ ਇਹ ਵੀ ਕਹਿ ਦਿੱਤਾ ਕਿ ਦਿੱਲੀ ਨੂੰ ਜਿਹੜੇ ਰਾਹ ਜਾ ਰਹੇ ਨੇ ਉਹ ਵੀ ਘੇਰੇ ਜਾਣਗੇ, ਭਾਵੇਂ ਕਿ ਉਹ ਜਿਹੜਾ ਹਰਿਆਣੇ ਦਾ ਗਾਜੀਪੁਰ ਬਾਰਡਰ ਹੋਵੇ, ਭਾਵੇਂ ਕਿ ਉਹ ਸਿੰਘੂ ਬਾਰਡਰ ਹੋਵੇ ਔਰ ਟਿੱਕਰੀ ਬਾਰਡਰ ਹੋਵੇ, ਉਹਨਾਂ ਨੂੰ ਵੀ ਘੇਰਿਆ ਜਾਵੇਗਾ। ਕਿਸਾਨ ਭਾਵੇਂ ਬੱਸਾਂ ਰਾਹੀਂ ਜਾਣ, ਜਿਸ ਤਰੀਕੇ ਨਾਲ ਵੀ ਜਾਣਗੇ, ਪਰ ਅਸੀਂ ਦਿੱਲੀ ਜ਼ਰੂਰ ਜਾਵਾਂਗੇ, ਪੀਸਫੁਲੀ ਜਾਵਾਂਗੇ। ਤੇ ਇਹ ਵੀ ਕਹਿ ਦਿੱਤਾ ਕਿ ਅਸੀਂ ਹੁਣ ਜਿਹੜਾ ਡੱਬਵਾਲੀ ਬਾਰਡਰ ਤੇ ਵੀ ਹੁਣ ਇੱਕ ਹੋਰ ਤਕੜਾ ਮੋਰਚਾ ਲਾਵਾਂਗੇ, ਜਿਸ ਨੂੰ ਲੈ ਕੇ ਇਹਨਾਂ ਹੁਣ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਦਿੱਲੀ ਵੱਲ ਕੂਚ ਦੀਆਂ ਤਿਆਰੀਆਂ ਸਾਡੀਆਂ ਮੁਕੰਮਲ ਨੇ।
ਮੈਂ ਕਰ ਦੇਣਾ ਕਲੀਅਰ। ਮੈਂ ਉਸ ਮੀਟਿੰਗ 'ਚ ਗਿਆ ਸਾਂ, ਪੰਧੇਰ ਸਾਹਿਬ ਸੀਗੇ, ਅਮਰਜੀਤ ਜੀ ਮੋੜੀ ਸੀ, ਸਾਡਾ ਇੱਕ ਪੈਨਲ ਬਣ ਕੇ ਗਿਆ ਸੀ ਬਕਾਇਦਾ। ਔਰ ਉਗਰਾਹਾਂ ਸਾਹਿਬ ਨੇ ਸਾਨੂੰ ਉਹ ਦੇ ਕੇ ਗਏ ਨੇ ਆਪਣਾ 8 ਨੁਕਾਤੀ ਪ੍ਰੋਗਰਾਮ। ਉਹਨਾਂ ਨੇ ਕਿਹਾ ਤੁਸੀਂ ਇਹਨੂੰ ਪੜ੍ਹੋ ਤੇ ਇਹ ਤੇ ਵਿਚਾਰੋ, ਤੇ ਫਿਰ ਉਹਦੇ ਬਾਅਦ ਉਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਫਿਰ ਬੈਠ ਲਾਂਗੇ। ਅਸੀਂ ਵੀ ਉਹਨਾਂ ਨੂੰ ਕਿਹਾ, ਅਸੀਂ ਹਲੇ ਪੜ੍ਹਿਆ ਹੀ ਨਹੀਂ। ਮੈਂ ਬੇਨਤੀ ਕਰਾਂ, ਸਾਡੀ ਉਸ ਤੋਂ ਬਾਅਦ ਮੀਟਿੰਗ ਸੀਗੀ, ਮੀਟਿੰਗ ਕਰਕੇ ਅਸੀਂ ਇੱਧਰ ਆ ਗਏ ਹਾਂ। ਇਹਨੂੰ ਪੜ੍ਹ ਕੇ ਇਹ ਤੇ ਵਿਚਾਰ ਚਰਚਾ ਕਰਾਂਗੇ, ਪਰ 3 ਤਰੀਕ ਤੱਕ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ।
3 ਤਰੀਕ ਨੂੰ ਸ਼ਾਮਿਲ ਕੀਤਾ ਜਾਊਗਾ ਆਪਣੇ ਫੈਸਲੇ 'ਚ ਜਾਂ ਦੋਨੋਂ ਫੋਰਮ ਫੈਸਲਾ
3 ਤਰੀਕ ਨਹੀਂ, 3 ਤਰੀਕ ਤੱਕ ਉਹਨਾਂ ਨੂੰ ਕਿਹਾ ਵੀ ਵੇਟ ਕਰੋ, 3 ਤਰੀਕ ਤੱਕ ਅਸੀਂ ਇਹ ਸ਼ੁਭਕਰਨ ਦੀ ਅੰਤਿਮ ਅਰਦਾਸ ਹੈ, ਉਸ ਤੋਂ ਬਾਅਦ ਬੈਠ ਕੇ ਕੋਈ ਇਹ ਤੇ ਡਿਸੀਜਨ ਲਵਾਂਗੇ ਅਸੀਂ ਦੋਵਾਂ ਫੋਰਮਾਂ ਵੱਲੋਂ, ਫਿਰ ਉਹਨਾਂ ਨਾਲ ਮੀਟਿੰਗ ਹੋਈ।
ਇੱਕ ਰਾਏ ਸਾਹਿਬ, ਜਿਹੜਾ ਸੀਐਮ ਦੇ ਵੱਲੋਂ ਸ਼ੁਭਕਰਨ ਦੇ ਜਿਹੜੇ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਉਹਦੇ ਨਾਲ ਤੁਸੀਂ ਸਹਿਮਤ ਹੋ?
ਦੇਖੋ, ਮੈਂ ਇੱਕ ਗੱਲ ਕਵਾਂ, ਕਲੀਅਰ ਕੱਟ ਹੈ ਕਿ ਉਸ ਬੱਚੇ ਦੀ ਜਿਹੜੀ ਦੇਹ ਹੈ ਉਹਦੇ ਪਰਿਵਾਰ ਨੂੰ ਮਿਲਣੀ ਚਾਹੀਦੀ ਸੀ। ਸੋ ਅਸੀਂ ਪਹਿਲੇ ਦਿਨੋਂ ਕਿਹਾ ਸੀ ਵੀ ਤੁਸੀਂ ਘੱਟ ਤੋਂ ਘੱਟ FIR ਤੇ ਲੌਜ ਕਰੋ। ਉਹ ਭਾਵੇਂ ਜ਼ੀਰੋ FIR ਹੀ ਲੌਜ ਕਰ ਦਿੰਦੇ, ਪਰ ਉਹ ਇੰਨੇ ਦਿਨ ਜਿਹੜਾ ਵੇਟ ਕੀਤਾ ਉਸ ਗੱਲ ਨਾਲ ਸਹਿਮਤ ਨਹੀਂ ਸੀਗੇ ਸਰਕਾਰ ਨਾਲ। ਉਹਨੇ ਸਾਨੂੰ ਮਤਲਬ ਇੱਕ ਜਾਣ ਬੁੱਝ ਕੇ 7-8 ਦਿਨ ਉਸ ਬੱਚੇ ਦੀ ਦੇਹ ਜਿਹੜੀ ਆ ਉਹ ਉਹਨੂੰ ਮਜਬੂਰ ਕੀਤਾ ਰੱਖਣ ਲਈ। ਪਰ ਮੈਂ ਇਹ ਕਹਿੰਦਾ ਭਈ ਉਸ ਦੇ ਪਰਿਵਾਰ ਨੂੰ ਉਸ ਬੱਚੇ ਦੇ ਜਿਹੜੇ ਅੰਤਮ ਜਿਹੜੇ ਰਸਮਾਂ ਸੀ ਉਹ ਪੂਰੀਆਂ ਕਰਨ ਵਾਸਤੇ ਉਹ ਬੱਚਾ ਉਹਨਾਂ ਦੇ ਪਰਿਵਾਰ 'ਚ ਗਿਆ। ਸੋ ਉਸ ਕਰਕੇ ਅਸੀਂ ਜੇ ਪਰਿਵਾਰ ਦੀ ਸਹਿਮਤੀ ਪਹਿਲਾਂ ਲਈ ਹੈ ਤੇ ਪਰਿਵਾਰ ਸਹਿਮਤ ਹੋਵੇ, ਅਸੀਂ ਸਾਰੇ ਸਹਿਮਤ ਹਾਂ।
FIR ਨਾਲ ਸਹਿਮਤ ਹੋ ਤੁਸੀਂ ਜਿਹੜਾ ਅਣਪਛਾਤਿਆਂ ਦੇ ਉੱਤੇ ਕੀਤੀ ਹੈ?
ਦੇਖੋ, ਜਿੱਥੇ ਤੱਕ FIR ਦੀ ਗੱਲ ਹੈ, FIR ਦੀ ਜਿਹੜੀ ਗੱਲ ਹੈ, ਦੇਖੋ ਉਹਦੇ ਵਿੱਚ ਜਿਹੜਾ ਸਰਕਾਰ ਦਾ ਤਰਕ ਸੀ ਵੀ ਅਸੀਂ ਇਨਵੈਸਟੀਗੇਸ਼ਨ ਕਰਕੇ ਉਹਦੇ ਵਿੱਚ ਲੱਭਾਂਗੇ, ਕਿਉਂਕਿ ਉਸ ਵੇਲੇ ਜਿਹੜੇ ਹਾਲਾਤ ਸਨ, ਕਿਉਂਕਿ ਸਾਡੇ ਕੋਲ ਮੂਵੀਆਂ ਵੀ ਹੈਗੀਆਂ, ਸਾਰਾ ਕੁਝ ਹੈਗਾ, ਉਹਦੇ ਵਿੱਚ ਨਾਮ ਬਕਾਇਦਾ ਬਾਈ ਨੇਮ ਦਰਜ ਹੋਣਗੇ।
ਬਜਟ ਇਜਲਾਸ ਚੱਲ ਰਿਹਾ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਨੇ ਕਿਸੇ ਵੇਲੇ ਇਹ ਵੀ ਐਲਾਨ ਕੀਤੇ ਸੀ ਕਿ ਜੇ ਕੇਂਦਰ ਸਰਕਾਰ ਨਹੀਂ ਦਿੰਦੀ ਐਮਐਸਪੀ, ਪੰਜਾਬ ਸਰਕਾਰ 23 ਫਸਲਾਂ ਤੇ ਆਪਣੇ ਤੌਰ ਤੇ ਐਮਐਸਪੀ ਦਊਗੀ। ਉਹਨਾਂ ਦੇ ਮੰਤਰੀ ਵੀ ਕਹਿੰਦੇ ਰਹੇ। ਕੀ ਬਜਟ ਇਜਲਾਸ ਚੱਲ ਰਿਹਾ, ਤੁਹਾਡੀ ਕੋਸ਼ਿਸ਼ ਹੋਊਗੀ ਕਿ ਪੰਜਾਬ ਸਰਕਾਰ ਨੂੰ ਵੀ ਜਵਾਬ ਦੇ ਕਟਹਿਰੇ 'ਚ ਖੜਾ ਕੀਤਾ ਜਾਵੇ?
ਅਸੀਂ ਅਜੇ ਭਾਰਤ ਸਰਕਾਰ ਨਾਲ ਤੇ ਲੜ ਲਈਏ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਜਿਹਨੇ ਸਾਨੂੰ 2014 ਚ ਕਹਿ ਦਿੱਤਾ ਕਿ ਆਪਣੇ ਚੋਣ ਮਨੋਰਥ ਪੱਤਰ 'ਚ ਵੀ ਮੈਂ ਤੁਹਾਡਾ ਕਰਜ਼ਾ ਮੁਕਤੀ ਰਾਹਤ ਬਿੱਲ ਲੈ ਕੇ ਆਊਂ, ਸਵਾਮੀਨਾਥਨ ਰਿਪੋਰਟ ਲਾਗੂ ਕਰੂੰ, ਹੈਨਾ।
ਦੱਸ ਦਈਏ ਕਿ ਲਗਾਤਾਰ ਦਿੱਲੀ ਨੂੰ ਜਾਣ ਨੂੰ ਲੈ ਕੇ ਕਿਸਾਨ ਸੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਡਟੇ ਹੋਏ ਨੇ, ਪਰ ਉਸ ਤੋਂ ਪਹਿਲਾਂ ਹੁਣ ਕਿਸਾਨ ਆਗੂਆਂ ਦਾ ਵੀ ਵੱਡਾ ਬਿਆਨ ਸਾਹਮਣੇ ਆ ਗਿਆ ਹੈ ਕਿ ਦਿੱਲੀ ਨੂੰ ਕੂਚ ਕੀਤਾ ਜਾਵੇਗਾ। ਭਾਵੇਂ ਕਿ ਸਰਕਾਰ ਨੇ ਜਿਹੜਾ ਨਿਯੋਤਾ ਦਿੱਤਾ ਹੈ ਗੱਲਬਾਤ ਜਾਂ ਮੀਟਿੰਗ ਕਰਨ ਨੂੰ ਲੈ ਕੇ, ਪਰ ਮੀਟਿੰਗਾਂ ਬਹੁਤ ਹੋ ਚੁੱਕੀਆਂ ਨੇ। ਅਸੀਂ ਦਿੱਲੀ ਜ਼ਰੂਰ ਜਾਵਾਂਗੇ, ਪਰ ਜਿਸ ਤਰੀਕੇ ਦੇ ਨਾਲ ਅਸੀਂ ਪਹਿਲਾਂ ਗਏ ਸੀ ਉਸੇ ਤਰੀਕੇ ਨਾਲ ਦਿੱਲੀ ਹੀ ਜਾਵਾਂਗੇ। ਤੇ ਇਹ ਵੀ ਕਿਹਾ ਹੈ ਕਿ ਸਾਡੇ ਜਿਹੜੇ ਨੌਜਵਾਨ ਕਿਸਾਨ ਜਿਹੜੇ ਮਰ ਰਹੇ ਨੇ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਬਾਰਡਰ ਤੋੜ ਕੇ ਜਾਈਏ, ਅਸੀਂ ਕਿਸੇ ਦੇ ਮਾਂ ਦੇ ਪੁੱਤ ਨੂੰ ਮਰਵਾਉਣਾ ਨਹੀਂ ਚਾਹੁੰਦੇ। ਤੇ ਇਹ ਵੀ ਕਿਹਾ ਕਿ ਸਾਡੇ ਕਿਸਾਨ ਭਰਾ ਰਾਜਸਥਾਨ ਤੋਂ, ਗੁਜਰਾਤ ਤੋਂ, ਮਹਾਰਾਸ਼ਟਰ ਤੋਂ, ਛੱਤੀਸਗੜ੍ਹ ਤੋਂ ਵੀ ਆਏ ਨੇ, ਉਹਨਾਂ ਨੂੰ ਦਿੱਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।